ਹਾਂਜੀ, welcome ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਣੀ ਸੂਈ ਆ ਮੱਝ। ਹਾਂਜੀ, ਆਪਣੇ ਕੱਖ ਪਾ ਚੁੱਕਿਆ ਮੱਝ ਨੂੰ ਤੇ ਜੇਰ ਵੀ ਪੈ ਚੁੱਕੀ ਆਪਣੀ ਮੱਝ ਦੇ। ਹਾਂਜੀ, ਹੁਣ ਆਪਾਂ ਜਿਹੜੀ ਕੱਟੀ ਹੈਗੀ ਉਹਨੂੰ ਦੁੱਧ ਪਿਲਾਵਾਂਗੇ। ਹਾਂਜੀ, ਜੇਰ ਨੂੰ ਮਤਲਬ ਕੁੱਤਿਆਂ ਤੋਂ ਤੇ ਜਾਂ ਉਹ ਬਾਕੀ ਹੋਰ ਬਿੱਲੀ ਕੁੱਤਿਆਂ ਤੋਂ ਉਹਨੂੰ ਪਰੇ ਰੱਖਣਾ ਚਾਹੀਦਾ ਗਾ, ਮਤਲਬ ਕਿ ਧਿਆਨ ਰੱਖਣਾ ਚਾਹੀਦਾ ਜਿੰਨਾ ਚਿਰ ਜੇਰ ਨਹੀਂ ਪੈਂਦੀ ਆਪਣੀ ਮੱਝ ਦੇ। ਹਾਂਜੀ, ਲਓ ਜੀ, ਹੁਣ ਆਪਾਂ ਕੱਟੀ ਨੂੰ ਦੁੱਧ ਪਿਲਾਵਾਂਗੇ। ਹਾਂਜੀ, ਜਿਹੜੀ ਕੱਟੀ ਹੈਗੀ ਆਪਣੀ ਮਤਲਬ ਬਹੁਤ ਜ਼ਿਆਦਾ ਵਧੀਆ ਹੈਗੀ, ਹੈਲਦੀ ਹੈਗੀ ਪੂਰੀ। ਹਾਂਜੀ, ਵੀ ਆਪਾਂ ਦੁੱਧ, ਹਾਂਜੀ, ਜਿਹੜੇ ਮਤਲਬ ਕਿ ਛੋਟਾ ਮਤਲਬ ਜਿਹਦੀ ਮੱਝ ਸੂਈ ਹੁੰਦੀ ਹੈ, ਉਸ ਕੱਟੂ ਨੂੰ ਦੁੱਧ ਪਿਲਾਉਣਾ ਬਹੁਤ ਮਤਲਬ ਮੁਸ਼ਕਲ ਹੋ ਜਾਂਦਾ ਆਪਾਂ ਨੂੰ। ਹਾਂਜੀ, ਘੱਟ ਤੋਂ ਘੱਟ ਆਪਣਾ ਪੂਰਾ ਦਿਨ ਅੱਜ ਬਸ ਇਸ ਤਰ੍ਹਾਂ ਹੀ ਚੱਲਿਆ ਗਾ। ਦੇਖੋ ਜੀ, ਮਾਵਾਂ ਧੀਆਂ ਦਾ ਬਹੁਤ ਜ਼ਿਆਦਾ ਪਿਆਰ ਹੈਗਾ। ਇੱਕ ਮਿੰਟ ਵੀ ਮਤਲਬ ਆਪਣੇ ਕੱਟੀ ਨੂੰ ਪਰੇ ਨਹੀਂ ਹੋਣ ਦੇ ਰਹੀ ਜਿਹੜੀ ਮੱਝ ਹੈਗੀ। ਹਾਂਜੀ, ਲਓ ਜੀ, ਹੁਣ ਆਪਾਂ ਨੇ ਜਿਹੜੀ ਮੱਝ ਦੇ ਜੇਰ ਪੈ ਚੁੱਕੀ ਹੈ ਤੇ ਆਪਾਂ ਕੱਟੀ ਨੂੰ ਦੁੱਧ ਪਿਲਾਵਾਂਗੇ। ਉਸ ਤੋਂ ਬਾਅਦ ਆਪਾਂ ਬੌਲੀ ਦਾ ਦੁੱਧ ਕੱਢਾਂਗੇ। ਹਾਂਜੀ, ਜਿਹੜੇ ਲੇਵਾ ਸੀਗਾ ਪਹਿਲਾਂ ਆਪਾਂ ਨੇ ਲੇਸਤਾ ਸੀਗਾ ਤੇ ਹੁਣ ਆਪਾਂ ਕੱਟੀ ਨੂੰ ਦੁੱਧ ਪਿਲਾ ਰੇਂਗੇ। ਹਾਂਜੀ, ਸਰਦੀ ਦਾ ਮੌਸਮ ਹੈਗਾ, ਇਸ ਕਰਕੇ ਜਿਹੜਾ ਮੱਝ ਦੀ ਆਪਾਂ ਨੇ ਢੱਕ ਕੇ ਰੱਖਿਆ ਹੋਗਾ ਇੱਕ ਦਰੀ ਦੇ ਨਾਲ, ਤਾਂ ਕਿ ਜਿਹਨੂੰ ਗਰਮੈਸ਼ ਹੋ ਜੇ, ਮਤਲਬ ਕਿ ਠੰਡ ਨਾ ਮੰਨੇ। ਸੂਏ ਦੇ ਵਿੱਚ ਜੇਕਰ ਪਸ਼ੂ ਬਿਮਾਰ ਹੋ ਜਾਂਦਾ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈਗੀ। ਇਸ ਕਰਕੇ ਆਪਾਂ ਨੂੰ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ ਛੋਟੇ ਛੋਟੀਆਂ ਗੱਲਾਂ ਦਾ। ਲਓ ਜੀ, ਆਪਾਂ ਨੇ ਗਰਮ ਪਾਣੀ ਲੈ ਗਿਆ ਨਿੱਘਾ ਜਿਹਾ।
ਉਹ ਕਰ ਮੰਮੀ ਨੂੰ।
ਤੇ ਆਪਾਂ ਨੇ ਮੱਝ ਦਾ ਜਿਹੜਾ ਉਹ ਲੇਵਾ ਲੇਸਾਂਗੇ। ਲਓ ਜੀ, ਆਪਾਂ ਨੇ ਮਾਰੀ ਥਾਪੀ ਮੱਝ ਦੇ। ਹਾਂਜੀ, ਕੱਢਾਂਗੇ ਧਾਰ ਆਪਾਂ ਮੱਝ ਦੀ। ਹਾਂਜੀ, ਜਦੋਂ ਕੋਈ ਮੱਝ ਸੂਣ ਵਾਲੀ ਹੁੰਦੀ, ਹਰ ਇੱਕ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਗਾ। ਹਾਂ, ਜਿਹੜੀ ਆਪਣੀ ਮੱਝ ਹੈਗੀ ਇਹ ਮਤਲਬ ਕਿ ਦੁੱਧ ਚੋਣ ਲੱਗਦੇ ਨੇ ਆਪਾਂ ਪਹਿਲੀ ਵਾਰ ਬੌਲੀ ਤਾਂ ਇਹ ਮੱਝ ਧਾਰ ਮੰਗਦੀ ਹੈਗੀ ਤੇ ਆਪਾਂ ਇਹਨੂੰ ਪਹਿਲੀ ਵਾਰ ਜਿਹੜੀ ਧਾਰ ਉਹ ਮੱਝ ਨੂੰ ਦਿੰਦੇ ਹੈਗੇ ਦੁੱਧ ਦੀ। ਲਓ ਜੀ, ਆਪਾਂ ਕੱਢ ਰਹੇ ਹਾਂ ਧਾਰ। ਹਾਂਜੀ, ਬਹੁਤ ਵਧੀਆ ਮੱਝ ਆ ਜਿਹੜੀ ਆਪਣੀ ਹੈਗੀ ਇਹ। ਹਾਂਜੀ, ਆਪਾਂ ਨੇ ਧਾਰ ਕੱਢ ਚੁੱਕੇ ਆਂਗੇ। ਆਪਾਂ ਨੂੰ ਇੱਕ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਵੀ ਜਿਹੜੇ ਥਣ ਨੇ ਉਹ ਸਾਰੇ ਖਾਲੀ ਨਹੀਂ ਕਰਨੇ ਹੈਗੇ, ਤਾਂ ਕਿ ਮਤਲਬ ਕਿ ਜਿਹੜੇ ਮੱਝ ਹੈਗੀ ਉਹਦਾ ਬਲੱਡ ਵਗੈਰਾ ਨਾ ਘੱਟ ਜੇ ਤੇ ਜਿਹੜੀ ਥਣਾਂ 'ਚ ਹਵਾ ਵੀ ਭਰ ਜਾਂਦੀ ਹੈ। ਇਸ ਕਰਕੇ ਸਾਰਾ ਦੁੱਧ ਨਹੀਂ ਕੱਢਣਾ ਚਾਹੀਦਾ ਆਪਾਂ ਨੂੰ।
ਪਹਿਲਾਂ।
ਲਓ ਜੀ, ਹੁਣ ਆਪਣੀ ਜਿਹੜੀ ਕੱਟੀ ਹੈਗੀ ਉਹ ਦੁੱਧ ਪੀ ਰਹੀ ਹੈਗੀ। ਹਾਂਜੀ, ਬਹੁਤ ਵਧੀਆ ਕੱਟੀ ਹੈਗੀ ਇਹ।
ਲਓ ਜੀ, ਕਾਫੀ ਜ਼ਿਆਦਾ ਪਿਆਰ ਹੈ ਆਪਣੀ, ਹਰ ਇੱਕ ਮਾਂ ਨੂੰ ਪਿਆਰ ਹੁੰਦਾ ਆਪਣੇ ਬੱਚੇ ਦੇ ਨਾਲ। ਜੀ, ਮੱਝ ਨੂੰ ਆਪਣੇ ਨਿੱਘਾ ਜਿਹਾ ਪਾਣੀ ਵੀ ਪਿਲਾ ਤਾ ਅਤੇ ਬਾਕੀ ਪਸ਼ੂ ਨੂੰ ਵੀ ਪਾਣੀ ਪਿਲਾ ਰਹੇ ਹੈਗੇ। ਬਾਕੀ ਪਸ਼ੂ ਨੂੰ ਪਾਣੀ ਆਪਾਂ ਨਿੱਘਾ ਜਿਹਾ ਪਿਲਾ ਰਹੇ ਹੈਗੇ ਮੋਟਰ ਦਾ, ਅਤੇ ਆਪਣੀ ਮੱਝ ਨੂੰ ਵਧੀਆ ਪਾਣੀ ਗਰਮ ਜਿਹਾ ਪਿਆ ਹੈਗਾ। ਨਰੀ ਆਪਾਂ ਨੇ ਉਤਾਰਤੀ।